ਕਿਵੇਂ ਚਰਨੋ?
ਟਲ ਜਾ ਟਲ ਜਾ, ਜੇ ਤੇਰੇ ਬਾਈ ਨੂੰ ਪਤਾ ਲੱਗ ਗਿਆ ਨਾ ਤਾਂ ਡੱਕਰੇ ਕਰ ਦੂ।
ਉਹ ਕੋਈ ਗੱਲ ਨਹੀਂ, ਆ ਸ਼ਹਿਰ ਨੂੰ ਚੱਲਦੇ ਆਂ, ਬੱਤਾ ਬੁੱਤਾ ਪਿਆ ਲਿਆਉਂਗਾ।
ਤੇਰੀ ਆਪਣੀ ਤਾਂ ਹੈ ਨਹੀਂ, ਤੂੰ ਲੋਕਾਂ ਦੀਆਂ ਨੂੰ ਤੀਵੀਆਂ ਨੂੰ ਤੰਗ ਕਰਦਾ ਫਿਰਦਾ।
ਉਹ ਸਾਰੀਆਂ ਆਪਣੀਆਂ ਹੀ ਨੇ।
ਵਗ ਜਾ ਇੱਥੋਂ, ਮੈਂ ਉਰੇ ਰੌਲਾ ਪਾ ਦੇਣਾ, ਤੇਰੇ ਪੈਂਦੀਆਂ ਦੇ ਬਾਹਰ ਤੈਨੂੰ ਪਤਾ ਨਹੀਂ ਲੱਗਣਾ ਕਿ ਕਿੰਨੀਆਂ ਕੁ ਪਈਆਂ ਤੇ ਕਿੰਨੀਆਂ ਕੁ ਰਹਿ ਗਈਆਂ।
ਉਹ ਮੈਂ ਦੱਸ ਕੀ ਤੇਰੇ ਗੋਲਾ ਮਾਰਤਾ? ਮੈਂ ਤਾਂ ਤੈਨੂੰ ਬੱਤਾ ਹੀ ਪੁੱਛਿਆ, ਇਹ ਰੌਲਾ ਪਾਉਣ ਵਾਲੀ ਦੱਸ ਕਿਹੜੀ ਗੱਲ ਹੈ ਇਹਦੇ ਵਿੱਚ? ਮੈਂ ਤਾਂ ਕਹਿਣਾ ਵੀ ਆ ਜਾ ਸ਼ਹਿਰ ਨੂੰ ਚੱਲਦੇ ਆਂ, ਬੱਤਾ ਬੁੱਤਾ ਪਿਆ ਦੂੰਗਾ ਤੈਨੂੰ।
ਬੱਤਾ ਆਪਣੀ ਭਾਬੀ ਨੂੰ ਪਿਲਾ, ਮੈਂ ਤਾਂ ਲਾਂਬਾ ਦੇ ਕੇ ਆਊਂ ਵੀ ਤੂੰ ਨਹੀਂ ਟਿਕਦਾ, ਤੈਨੂੰ ਆ ਜੁੱਤੀਆਂ ਦੀ ਕਮੀ।
ਉਹ ਓਹੋ, ਉਹੀ ਤੁਸੀਂ ਤਾਂ ਵਾਧਾ ਵਧਾ ਲੈਂਦੇ ਹੋ ਗੱਲ ਦਾ। ਚੱਲ ਜਾ ਜਾ ਫਿਰ, ਲਾਂਭਾ ਦੇ ਕੇ ਆਊਗੀ ਇਹ।
ਜਾ ਜਾ ਇੱਥੋਂ।
ਲਾਂਭੇ ਨੂੰ ਦੱਸ ਕੀ ਮੈਂ ਤੇਰੇ ਅੰਬ ਤੋੜ ਲਏ? ਕਿਤੇ ਸੱਚੀ ਨਾ ਆ ਜੇ ਘਰੇ, ਕੋਈ ਸਕੀਮ ਲਾਉਣੀ ਪੈਣੀ ਆ ਹੁਣ, ਪੰਗਾ ਹੀ ਲੈ ਲਿਆ ਤੇ ਆਪਾਂ ਤਾਂ। ਚਲੋ।
ਪੂਰੇ ਦੀ ਬਹੂ ਨੀ, ਪੂਰੇ ਦੀ ਬਹੂ ਨੀ, ਕਿੱਥੇ ਆ ਤੂੰ?
ਨੀ ਕਿਹੜੀ ਐ? ਨੀ ਆ ਜਾ ਭੈਣੇ। ਨੀ ਆ ਦੀਦੀ ਤੈਨੂੰ ਸਾਹਮਣੇ ਦੀਦੀ ਨੀ
ਨੀ ਕਿੱਥੇ ਆ ਤੇਰਾ ਜੇਠ?
ਹੈ?
ਤੇਰਾ ਜੇਠ ਕਿੱਥੇ? ਉਹ ਛੜਾ ਮਲੰਗ ਜਿਹਾ।
ਕਿਉਂ, ਕੀ ਹੋ ਗਿਆ?
ਕੱਲ ਸਾਡੇ ਦਰਵਾਜ਼ੇ ਵਿੱਚ ਦੀ ਨਾ ਖੜ ਖੜ ਕੇ ਝਾਕਦਾ ਸੀ ਅੰਦਰ ਨੂੰ। ਜੇ ਤੇਰਾ ਬਾਈ ਦੇਖ ਲੈਂਦਾ ਨਾ, ਉੱਥੇ ਤਾਂ ਸਿਰ ਪਾੜ ਜਾਣ ਦੀ ਸਿਰ। ਨਾ ਇਹਨੂੰ ਤੁਸੀਂ ਬੰਨ ਕੇ ਕਿਉਂ ਨਹੀਂ ਰੱਖਦੇ ਚੌਰੇ ਨੂੰ? ਇਹਨੂੰ ਕਿਉਂ ਖੁੱਲਾ ਛੱਡੇ ਹੋਏ ਤੁਸੀਂ ਨੇ?
ਨੀ ਮੈਂ ਕਹਿੰਦੀ ਸਿਰ ਕੇ ਤਾਂ ਖੰਬੜ ਪਾੜ ਹੀ ਦਿੰਦਾ ਇਹਨੂੰ, ਮੱਚਣੇ ਨੂੰ ਸੁਰਤ ਆ ਜਾਂਦੀ। ਇਹ ਤਾਂ ਭੈਣੇ ਹਲਕਿਆ ਫਿਰਦਾ ਅਵਾਰਾ ਸੰਢ ਵਾਂਗੂ, ਕਦੇ ਉਹਦੇ ਘਰ ਨਿਗਾਹ ਮਾਰ ਲੈਂਦਾ, ਕਦੇ ਉਹਦੇ ਘਰ ਨਿਗਾਹ ਮਾਰ ਲੈਂਦਾ। ਮੈਂ ਤੈਨੂੰ ਇੱਕ ਸਲਾਹ ਦੇਵਾਂ?
ਹਾਂ ਭੈਣੇ।
ਮੈਂ ਤਾਂ ਕਹਿੰਦੀ ਆ ਨਾ, ਆਪਦੇ ਘਰ ਨੂੰ ਦੋ ਵੱਧ ਲਾ ਕੇ ਇਹਦਾ ਝਾਟਾ ਪਟਵਾ ਦੇ, ਇਹਨੂੰ ਸੁਰਤ ਆ ਜੂਗੀ।
ਹੂੰ ਨੀ ਫੇਰ ਨੀ ਫੇਰ ਤੁਹਾਡੇ ਵਰਗਿਆਂ ਨਹੀਂ ਆ ਜਾਣਾ।
ਹਾਂ
ਸਾਡਾ ਬੰਦਾ ਕੁੱਟਤਾ, ਲਹੂ ਲੁਹਾਨ ਕਰਤਾ, ਫੇਰ ਤੁਹਾਡੇ ਇਹ ਮੂੰਹ ਨਹੀਂ, ਫੇਰ ਤੁਹਾਡੇ ਹੋਰ ਮੂੰਹ ਹੋ ਜਾਂਦੇ ਨੇ।
ਨੀ ਸਾਡੇ ਕੋਈ ਮੂੰਹ ਨਹੀਂ ਹੁੰਦੇ ਹੈਗੇ, ਅਸੀਂ ਤਾਂ ਕਹਿੰਦੇ ਆ ਚੌਰੇ ਨੂੰ ਫੜ ਕੇ ਭੰਨੋ, ਇਹਦੀ ਅਕਲ ਟਿਕਾਣੇ ਆਵੇ, ਗਾਹਾਂ ਨੂੰ ਕਿਸੇ ਤੀਵੀਂ ਕਨੀ ਝਾਕੇ ਨਾ।
ਆ ਪਰਸੋਂ ਦੀ ਸੁਣ ਲਾ, ਮੈਨੂੰ ਕਹਿੰਦਾ ਚਰਨੋ ਆ ਜਾ ਤੈਨੂੰ ਪਕੌੜੇ ਖਵਾ ਕੇ ਲਿਆਵਾਂ। ਮੈਨੂੰ ਤਾਂ ਇੱਟ ਨਹੀਂ ਲੱਭੀ, ਨਹੀਂ ਮੈਂ ਤਾਂ ਹਰਾਮਜ਼ਾਦੇ ਤੇ ਮਾਰ ਕੇ ਇੱਟ ਸਿਰ ਪਾੜ ਦਿੰਦੀ। ਮੈਂ ਤਾਂ ਤੈਨੂੰ ਉਲਾਂਭਾ ਦੇਣ ਆਈ ਆ, ਕਿਤੇ ਕੱਲ ਨੂੰ ਤੁਸੀਂ ਨਾ ਫਿਰ ਚੂੰ ਚੜਕਾ ਕੇ ਕਰਿਓ ਵੀ ਸਾਡਾ ਬੰਦਾ ਦਾ ਨੁਕਸਾਨਿਆ ਗਿਆ।
ਅਸੀਂ ਤਾਂ ਕੁਛ ਨਹੀਂ ਕਹਿੰਦੇ ਹੈਗੇ, ਸਾਡੇ ਭਾਵੇਂ ਤਾਂ ਟੁਕੜੇ ਟੁਕੜੇ ਕਰ ਦਿਓ, ਚੌਦੇ ਨੂੰ ਪਤਾ ਤਾਂ ਲੱਗ ਜੂਗਾ ਵੀ ਹਾਂ ਕਿਵੇਂ ਕਿਸੇ ਦੀ ਤੀਵੀਂ ਛੇੜੀ ਦੀ ਹੁੰਦੀ ਐ। ਅਸੀਂ ਨੀ ਕੁਛ ਕਹਿੰਦੇ,
ਲੈ ਹੁਣ ਚੱਲ ਠੀਕ ਆ ਭੈਣੇ, ਲੈ ਫਿਰ ਹੁਣ ਵੱਡੇ ਹੀ ਸਮਝਿਓ।
ਸਮਝਿਓ ਨੀ, ਜਾਂ ਤਾਂ ਕੁਛ ਕਰਕੇ ਦਿਖਾਇਆ ਕਰੋ, ਫੋਕੀਆਂ ਫੜਾ ਮਾਰ ਕੇ ਉਹ ਤੁਰ ਜਾਣੀ ਐ।
ਕੋਈ ਨਾ ਹੁਣ ਕਰ, ਕੋਈ ਨਾ ਫਿਰ ਹੁਣ ਕਰਕੇ ਹੀ ਦਿਖਾਵਾਂਗੇ।
ਆਹੋ ਚੰਗਾ, ਮੈਨੂੰ ਤਾਂ ਲਾਂਭਾ ਦੇਣ ਦੀ ਲੋੜ ਹੀ ਨਹੀਂ, ਆਪ ਹੀ ਛੁਲਕ ਦਿਆ ਕਰ। ਲੈ ਮੈਂ ਤਾਂ ਆਹ ਤੀਵੀਂ ਤੇ ਹੈਰਾਨ ਆ, ਤੜਕੇ ਲਾ ਲੈਂਦੀ ਆ ਮੇਕਅਪ, ਐਡਾ ਲਾ ਲੈਂਦੀ ਆ ਬਿੰਦਾ, ਫੇਰ ਕਹਿੰਦੀ ਆ ਮੇਰੇ ਕਨੀ ਲੋਕ ਝਾਕਦੇ ਨੇ। ਨਾ ਲੋਕ ਤਾਂ ਝਾਕਣਗੇ ਭਾਈ, ਜੋ ਤੁਸੀਂ ਆਪ ਇਹੋ ਜਿਹੇ ਲੱਛਣ ਕਰਦੀ ਹੋ। ਹੈਂ ਦੱਸ, ਕੋਈ ਨੂੰਹ ਧੀ ਹੁੰਦੀ ਆ, ਕੋਈ ਘੁੰਡ ਕੱਢ ਲੈਂਦੀ ਆ ਜੇਠ ਤੋਂ, ਇਹ ਤਾਂ ਐ ਪਾਸੇ ਮਾਰ ਮਾਰ ਕੇ ਦਿਖਾਉਂਦੀਆਂ ਨੇ।
ਆ ਸੁਣਦੇ ਆ? ਇਹ ਕਿਹੜਾ ਸੁਣ ਲੂਗਾ ਮੇਰੀ ਗੱਲ, ਮਹੀਨਿਆਂ 'ਚ ਇਹ ਬਾਹਰ ਨਿਕਲੂਗਾ। ਇਹ ਤਾਂ ਨੀਂਦ ਹੀ ਨਹੀਂ ਲੈਂਦੀ ਹੈਗੀ।
ਹਾਂ।
ਆ ਲਾ ਲੈ ਨੀਂਦ ਮਾੜੀ ਮੋਟੀ, ਤੂੰ ਵੀ ਲੈ ਲੈ ਕਿਸੇ ਦੀ ਖਬਰ ਸਾਰ।
ਦੱਸ ਉਹ ਕੀ ਹੋ ਗਿਆ?
ਤੈਨੂੰ ਕਾਹਨੂੰ ਪਤਾ ਲੱਗਦਾ ਵੀ ਕੀ ਹੋ ਗਿਆ? ਆ ਚਰਨੋਂ ਆਈ ਸੀ, ਐਡਾ ਲਾਂਭਾ ਦੇ ਕੇ ਗਈ ਆ ਅਗਲੀ।
ਉਹਦੇ ਬਾਰੇ?
ਲੈ ਕਰ ਲੋ ਕਿ ਉਹਨੂੰ ਭਾਂਡਾ। ਆਖੇ ਕਾਹਦੇ ਬਾਰੇ? ਆ ਤੇਰਾ ਵੱਡੜ ਭਾਈ ਹੈ ਜਿਹੜਾ, ਅਗਲੀ ਨੂੰ ਛੇੜਦਾ, ਉੱਥੇ ਬਾਰਾਂ ਚ ਝਾਤੀਆਂ ਮਾਰਦਾ।
ਹਾਂ,
ਇਹੀ ਰਹਿ ਗਿਆ, ਮੈਂ ਕਹਿੰਦੀ ਆ ਸਾਰੇ ਪਿੰਡ 'ਚ ਸਰਕਾਰੀ ਸਾਂਢ ਛੱਡਿਆ ਹੋਇਆ, ਜਿਹਨੂੰ ਜੀ ਕਰਦਾ ਉਹਨੂੰ ਹੀ ਛੇੜ ਦਿੰਦਾ। ਇਹਨੂੰ ਮਾੜਾ ਮੋਟਾ ਸਮਝਾ ਲੈ, ਨਹੀਂ ਆਪਦਾ ਤਾਂ ਖੋਂਬੜ ਪੜਵਾਊਗਾ ਜਿਹੜਾ ਪੜਵਾਊਗਾ, ਨਾਲ ਤੇਰਾ ਵੀ ਪੜਵਾਊਗਾ।
ਹਮ, ਚਰਨੋਂ ਆਈ ਤੀ?
ਮੈਂ ਬੜੇ ਪਿਆਰ ਨਾਲ ਪੁੱਛਦਾ, ਕੀ ਗੱਲ, ਤੂੰ ਤਾਂ ਨੀ ਟਾਂਕਾ ਫਿੱਟ ਕਰ ਰੱਖਿਆ?
ਉਹ ਤੇਰਾ ਬੇੜਾ ਵਜੇ ਤੇ ਰਹੀ ਦਾ।
ਮੇਰਾ ਕਿਉਂ ਬੈਠੇ ਬੇੜਾ ਬੈਠੇ ਤੇਰੇ ਭਾਈ ਦਾ, ਜਿਹੜਾ ਏਡੇ ਏਡੇ ਲਾਂਬੇ ਲੈ ਲੈ ਕੇ ਆਉਂਦਾ ਹੈ।
ਮੈਂ ਉਹ ਮੈਂ ਤਾਂ ਮੈਂ ਤਾਂ ਉਹ ਪੁੱਛ ਰਿਹਾ ਵੀ ਚਰਨੋਂ ਆਈ ਤੀ, ਕੀ ਕਹਿੰਦੀ ਤੀ ਉਹ?
ਲੈ ਅਕੇ ਮਰੀ ਨੀ ਆਕੜੀ ਸੀ ਨਾ, ਤੈਨੂੰ ਸਾਰੀ ਗੱਲ ਦੱਸਤੀ ਵੀ ਲਾਂਬਾ ਦੇ ਕੇ ਗਈ ਐ, ਫੇਰ ਕਹਿ ਦੂ ਆ ਕੇ ਕੀ ਹੋ ਗਿਆ। ਲੈ
ਉਹ ਮੈਂ ਜਾਣਦਾ ਚਰਨੋਂ ਨੂੰ ਵੀ, ਉਹਦਾ ਕਿਹੜਾ ਲੁਕਿਆ ਕੁਛ ਮੈਥੋਂ। ਜੇਠ ਲੱਗਦਾ ਉਹਦਾ, ਜੇ ਲੰਘਦੇ ਵੜਦੇ ਨੇ ਮਾੜੀ ਮੋਟੀ ਟੀਚਰ ਕਰਤੀ, ਫੇਰ ਦੱਸ ਕਿ ਉਹਦੇ ਅੰਬ ਤੋੜ ਲਏ। ਨਾਲੇ ਮੈਨੂੰ ਐ ਦੱਸ, ਜੇ ਕੁੱਤਾ ਕਪਾਈ ਦੀ ਲੰਘ ਜੂ, ਕਿਹੜਾ ਰਜਾਈ ਭਰਾ ਕੇ ਲੈ ਜੂ?
ਮੇਰੀ ਗੱਲ ਸੁਣ ਲੈ, ਅਗਲੀ ਦਾ ਭਾਈ ਜਹੀ ਜੀ ਮਰਜ਼ੀ ਐ, ਆਪਦੇ ਵੱਡੜ ਭਾਈ ਨੂੰ ਸਮਝਾ ਲੈ। ਮੇਰੇ ਤੋਂ ਨੀ ਰੋਜ਼ ਰੋਜ਼ ਲਾਂਬੇ ਜਰੇ ਜਾਂਦੇ। ਅਗਲੀ ਤਾਂ ਸ਼ਰੇਆਮ ਕਹਿ ਕੇ ਗਈ ਐ, ਆਖੇ ਜੇ ਮੈਨੂੰ ਕੋਈ ਹੁਣ ਕਰਤੂਤ ਕਰਦਾ ਦਿਖ ਗਿਆ ਨਾ, ਮੈਂ ਤਾਂ ਪਾੜ ਦੂੰ ਵਿਚਾਲੋਂ, ਫੇਰ ਨਾ ਆਖਿਓ। ਹਾਂ,
ਚੱਲ ਕੋਈ ਨਾ, ਮੈਂ ਸਮਝਾ ਲੂੰਗਾ ਉਹਨੂੰ।
ਤੂੰ ਕਾਹਨੂੰ ਸਮਝਾਉਣਾ, ਤੂੰ ਤਾਂ ਆਪ ਉਹਦੇ ਵਰਗਾ, ਜੇ ਤੂੰ ਚੱਜਦਾ ਹੋਵੇਂ ਤਾਂ ਉਹ ਚੱਜਦਾ ਹੋਵੇ। ਅੱਗੇ ਜੇ ਜੇ ਆਲੇ ਹੋਏ ਜੇ ਕੁੱਜੇ। ਹਾਂ
ਤੂੰ ਤਾਂ ਮੇਰੇ ਤੇ ਚੜ ਜਾ ਕਰ ਲੈ ਕੇ ਰਾਸ਼ਨ ਪਾਣੀ।
ਹੂੰ ਨਾ ਜੇ ਤੁਹਾਡੇ ਕਰਤੂਤਾਂ ਹੀ ਆਈਆਂ ਜਾਣੇ, ਹੋਰ ਕਿਹਨੂੰ ਆਖਾਂ? ਹੋਰ ਇੱਥੇ ਕਿਹੜਾ ਤੇਰਾ ਮਾਂ-ਬਾਪ ਬੈਠਾ ਵੀ ਇਹਨੂੰ ਲਾਂਭਾ ਦੇ ਦਾ ਸੁੱਟ ਕੇ।
ਜਾਂ ਤੂੰ ਹੀ ਨਹੀਂ ਚੰਗਾ ਕਹਿੰਦੀ ਸਾਨੂੰ, ਹੋਰ ਕਿਹਨੇ ਕਹਿਣਾ? ਹਾਂ,
ਜੇ ਤੁਸੀਂ ਚੰਗੇ ਹੋ ਤਾਂ ਮੈਂ ਤੁਹਾਨੂੰ ਕਹਾਂ। ਹੁਣ ਇੱਥੇ ਬਾਹਲੀ ਭਕਾਈ ਜੀ ਨਾ ਮਾਰ, ਦੇਖ ਲਾ ਉਹਨੂੰ ਕਿੱਥੇ ਮਰਿਆ ਕਿੱਥੇ ਨਾ।
ਦੁਨੀਆ ਸਰਪੰਚ ਬਣਾਉਣ ਨੂੰ ਫਿਰਦੀ ਆ ਮੈਨੂੰ, ਊਈਆਂ ਮਰਿਆ ਕਿਤੇ ਪਿੰਡ ਦੇ।
ਜਿਹੜੇ ਹਿਸਾਬ ਨਾਲ ਤੇਰੇ ਲੱਛਣ ਨੇ ਨਾ, ਸਰਪੰਚ ਤਾਂ ਬਹੁਤ ਦੂਰ ਦੀ ਗੱਲ ਐ। ਜਿਹੇ ਜਿਹੇ ਤੇਰੇ ਲੱਛਣ ਨੇ ਨਾ, ਤੇਰੇ ਵਰਗੇ ਨੂੰ ਤਾਂ ਕੋਈ ਪਿੰਡ ਦਾ ਮੈਂਬਰ ਨਾ ਬਣਾਵੇ। ਮਾਰਦਾ ਗੱਲਾਂ
ਹੂੰ, ਘਰ ਦਾ ਬੰਦਾ ਨਹੀਂ ਪਸੰਦ ਆਇਆ ਕਰਦਾ
ਨਾ। ਤੇਰਾ ਮਤਲਬ ਕੀ ਐ ਵੇ? ਹੈ ਤੂੰ ਕਹਿਣਾ ਕੀ ਚਾਹਣਾ?
ਵੀ ਉਹ ਕਹੇ ਨਹੀਂ ਕਰਦੇ। ਮੈਂ ਉਹ ਕਹਿੰਦਾ ਵੀ ਘਰ ਦੇ ਬੰਦੇ ਨੂੰ ਨਹੀਂ ਲੋਕ ਵੋਟਾਂ ਪਾਉਂਦੇ ਅੱਜ ਕੱਲ, ਬਾਹਰਲੇ ਬੰਦੇ ਨੂੰ ਪਾ ਦਿੰਦੇ ਨੇ।
ਹਾਂ,
ਉਵੇਂ ਮੈਨੂੰ ਪਾਣਗੇ ਲੋਕ,
ਪਰ ਪਵਾ ਲਈ ਵੋਟਾਂ, ਮੇਰੇ ਸਿਰ ਕਿਹੜਾ ਸਾਨ ਐ?
ਪਵਾ ਲੂੰਗਾ ਫਿਰ।
ਮੈਂ ਤਾਂ ਤੈਨੂੰ ਇੱਕ ਵੋਟ ਨਹੀਂ ਪਵਾਉਂਦੀ ਹੈਗੀ।
ਹਮ,
ਹਾਂ, ਨਾ ਤੇਰੇ ਮਗਰ ਮਗਰ ਫਿਰਾਂ ਪਿੰਡ 'ਚ।
ਤੇਰੀ ਇੱਕ ਵੋਟ ਕਰਕੇ ਤਾਂ ਮੈਂ ਹਾਰ ਨਹੀਂ ਲੱਗਿਆ, ਦੇਖ ਲਾ।
ਇਹ ਤਾਂ ਤੇਰਾ ਵਹਿਮ ਐ, ਇੱਕ ਵੋਟ ਨਾਲ ਹੀ ਬੰਦਾ ਹਾਰ ਜਾਂਦਾ।
ਹਾਂ, ਉਹ ਨਾ ਨਾ ਪਾਈ ਤੂੰ।
ਮਾਰਦਾ ਗੱਲਾਂ। ਮੈਂ ਕਿਹੜਾ ਕਿਵੇਂ ਮੈਂ ਪਾਉਂਗੀ?
ਹਾਂ, ਉਹ ਉਰੇ ਆ, ਉਰੇ ਉਰੇ
ਲੈ
ਆ ਕੀ ਕੰਡੇ ਵਿੱਚ ਨੇ ਓਏ?
ਕਿਹੜੇ?
ਉਹ ਉਰੇ ਨਹੀਂ ਚੌਰਿਆ, ਚਰਨੋਂ ਕੇ
ਹਾਂ, ਚਰਨੋਂ ਕੀ ਕਰੇ ਕੰਡੇ ਬੀਜ ਤੇ?
ਫਲਾਂਬਾ ਲੈ ਕੇ ਆਈ ਤੀ ਉਹ।
ਉਹ ਫੇਰ ਲਾਂਬੇ ਵਾਲੇ ਕੰਮ ਕਰੂਗਾ, ਅਗਲੀ ਲਾਂਬਾ ਲੈ ਕੇ ਆਊਗੀ ਨਾ।
ਲੈ ਦੇਖ ਲੈ।
ਤੂੰ ਵਿਆਹ ਪਰ ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਤੂੰ ਵੀ ਤਾਂ ਹੱਸ ਹੱਸ ਕੇ ਉਹਨੂੰ ਗੱਲਾਂ ਪੁੱਛਦਾ ਐ, ਤੂੰ ਕਿਹੜਾ
ਉਹ ਸਾਲਾ
ਬੰਦਾ
ਘੱਟ ਐ?
ਮੈਂ ਨਹੀਂ ਵੀ ਤੈਂ ਛੇੜਿਆ ਨੂੰ।
ਹਾਂ ਉਹ ਮੈਂ ਛੇੜਿਆ, ਮੇਰਾ ਨੂੰ ਲਾਰਾ ਦੇਖਿਆ ਧੱਕੇ ਨਾਲ।
ਉਹ ਕਹਿੰਦੀ ਸਾਡੀ ਤਾਂ
ਬਾਈ ਧੱਕੇ ਨਾਲ ਇਹ ਨਹੀਂ ਨੌ ਲਾ ਰਿਹਾ ਮੈਨੂੰ, ਅਗਲੀ ਐਡਾ ਲਾਂਭਾ ਦੇ ਕੇ ਗਈ ਆ ਬਨੇਰੇ ਜਿੱਡਾ ਹੈ।
ਹਾਂ, ਉਹ ਤੈਨੂੰ ਤਾਂ ਭਾਈ ਪਤਾ ਨਹੀਂ ਕੁਛ ਕਿਹਾ, ਪਤਾ ਨਹੀਂ ਨਹੀਂ ਕਿਹਾ, ਤੂੰ ਤਾਂ ਉਹੀ ਐਡੀ ਗੱਲ ਬਣਾ ਲੈਣੀ ਆ। ਕੀ ਕਹੇਗੀ?
ਉਹ ਕਹਿੰਦੀ ਸਾ- ਕਹਿੰਦੀ ਸਾਡੀ ਮੋਰੀ, ਕਹਿੰਦੀ ਸਾਡੀ ਮੋਰੀ ਚ ਖੜਾ ਸੀ ਨਾ।
ਉਹੀ ਨਹੀਂ ਬਾਈ, ਉਹੀ ਨਹੀਂ ਕਿਹਾ ਹੈਗਾ।
ਮੋਰੀ 'ਚ ਖੜਾ ਦੀ ਕੌਣ?
ਹਾਂ ਤੂੰ
ਮੋਰੀ 'ਚ ਮੈਂ ਕਿਹਾ, ਮੈਂ ਤਾਂ ਭੋਲੇ ਨੂੰ ਦੇਖਦਾ ਸੀ,
ਕਿਉਂ ਤੈਂ ਭੋਲੇ ਤੋਂ ਟੇਢੇ ਲੈਣੇ ਦੀ।
ਉਹ ਕੰਮ ਦੀ ਮੈਨੂੰ।
ਦੇਖ ਲੈ ਕਿਆ ਕਰਦਾ ਤਾਂ ਪੰਗੇ ਇਹੀ ਐ, ਕਹਿਣ ਨੂੰ ਤਾਂ ਚਾਹੇ ਕੁਛ ਮਰਜ਼ੀ ਐ
ਲੈ ਓਏ ਬੰਦਿਆਂ ਕੋਲ ਬੰਦੇ ਹੀ ਜਾਂਦੇ ਹੁੰਦੇ ਨੇ।
ਨਾ। ਜਦੋਂ ਤੈਨੂੰ ਸਾਹਮਣੇ ਚੰਗਾ ਭਲਾ ਦੀਂਦਾ ਬਾਈ ਵੀ ਤੀਵੀਂ ਖੜੀ ਐ, ਤੇਰਾ ਕੀ ਮਤਲਬ ਉਹਨਾਂ ਦੀ ਬਾਰਾਂ ਚ ਝਾਕੀਆਂ ਮਾਰਨ ਦਾ ਹੈ?
ਉਹ ਮੈਂ ਤਾਂ ਦੇਖੀ ਨਹੀਂ ਹੈਗੀ ਉਹ, ਮੈਂ ਤਾਂ ਦਿਖੀ ਨਹੀਂ ਕਿਤੇ, ਮੈਂ ਤਾਂ ਭੋਲੇ ਨੂੰ ਦੇਖਦਾ ਐ।
ਆਹੋ ਤੇਰੇ ਤਾਂ ਅੱਖਾਂ ਦੇ ਬਟਨ ਲੱਗੇ ਹੋਏ ਸੀ।
ਮੈਂ ਇੱਕ ਗੱਲ ਤੈਨੂੰ ਦੱਸਾਂ, ਮੇਰਾ ਭਾਈ ਨਾ ਕਾਗਜ਼ ਵਰਗਾ ਕੋਰਾ ਹੈ।
ਹਾਂ
ਆਹੋ ਤੂੰ ਵੀ ਮੈਨੂੰ ਲੱਗਦਾ ਪਾਣੀ ਵਰਗਾ ਸਾਫ਼ ਹੋਏਗਾ ਜੇ ਕਾਗਜ਼ ਵਰਗਾ ਕੋਰਾ ਮਾਰਦਾ ਗੱਲਾਂ।
ਉਹ ਕਿਉਂ ਚੰਗੇ ਭਲੇ ਬੰਦੇ ਦੇ ਗਾਰਾ ਲਾਉਂਦੇ ਹੋ ਤੁਸੀਂ?
ਬਾਈ ਉਹੀ ਤਾਂ ਮੈਂ ਕਹਿਨੀ ਆ ਹੈ, ਕਿਉਂ ਕਿਸੇ ਦੀ ਜਨਾਨੀਆਂ ਛੇੜਦੇ ਹੋ?
ਤੁਸੀਂ ਤਾਂ ਨਾ
ਐਡੇ ਐਡੇ ਲਾਂਭੇ ਅਗਲੀ ਮੈਨੂੰ ਦੇ ਕੇ ਜਾਂਦੀ ਐ।
ਓਏ ਉਹਦਾ ਛਿੜੀ ਹੋਈ ਦਾ ਕੀ ਛੇੜਨਾ, ਆਪਾਂ ਕੀ ਛੇੜਨਾ ਉਹਦਾ ਦੱਸ।
ਕਰ ਲਾ ਗੱਲ,
ਨਾਲੇ ਮੈਂ ਨਹੀਂ ਇਹੀ ਜਿਹਦੇ ਮੱਥੇ ਲੱਗਦਾ ਹੁੰਦਾ।
ਹੂੰ
ਹਾਂ।
ਮੈਨੂੰ ਪਤਾ ਬਾਈ। ਕਿਉਂ ਮੈਂ ਤੈਨੂੰ ਕਿਹਾ ਤਾਂ ਝੂਠ ਬੋਲਦੀ ਆ ਉਹ।
ਇਹ ਤਾਂ ਸ਼ਰਮ ਲੱਥੀ ਚੌਰੇ ਦੀ ਹੈ, ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ ਵੀ ਕੋਲੇ ਮੇਰੀ ਭਰਜਾਈ ਖੜੇ ਕੀ ਭਕਾਈ ਮਾਰੀ ਜਾਂਦਾ।
ਉਹ ਮੈਨੂੰ ਨਾ ਮੈਨੂੰ ਐ ਦੱਸ, ਤੈਨੂੰ ਬਾਹਰ ਲੋਕਾਂ ਦੇ ਯਕੀਨ ਆ, ਘਰ ਦੇ ਤੈਨੂੰ ਯਕੀਨ ਨਹੀਂ।
ਹਾਂ
ਇਹ ਸਾਰੀ ਕਹਾਣੀ ਕਿੱਧਰ ਨੂੰ ਜਾ ਰਹੀ ਹੈ ਵੀ ਮੈਨੂੰ ਸਮਝ ਨਹੀਂ।
ਇਹ ਕਹਾਣੀ ਕਿੱਧਰ ਨੂੰ ਜਾ ਰਹੀ ਹੈ ਮੈਂ ਦੱਸਦੀ ਆ।
ਹੂੰ
ਆਪਦੇ ਭਾਂਡੇ ਦਾ ਪਤਾ ਹੁੰਦਾ ਵੀ ਮੇਰਾ ਭਾਂਡਾ ਕਿਹੋ ਜਿਹਾ, ਠੀਕ ਹੈ, ਔਰ ਮੈਨੂੰ ਪਤਾ ਵੀ ਤੁਸੀਂ ਦੋਵੇਂ ਭਾਈ ਕਿਹੋ ਜਿਹੇ ਹੋ। ਹਾਂ
ਤੂੰ ਆਪਣੇ ਭਾਂਡੇ ਨਾ ਭੰਨ ਕੇ ਬਹਿ ਜੀ ਕਿਤੇ ਬਾਹਰਲੇ ਦੇ ਚੱਕਰ 'ਚ, ਕਿਤੇ ਆਪਣਾ ਟੱਬਰ ਉਜਾੜ ਕੇ ਬਹਿ ਜੇ।
ਤੇ ਉੱਧਰ ਤਾਂ ਜਾੜ ਲੂ, ਮੇਰਾ ਕੀ ਲਾਉਂਗੇ? ਮੈਂ ਤਾਂ ਜਾ ਕੇ ਆਪਦੇ ਪੇਕੇ ਬਹਿ ਜਾਊਂਗੀ ਇੱਥੇ ਫਰੀ ਆ ਡੱਬਕ ਤੇ, ਮੈਨੇ ਕੀ ਲੈਣਾ?
ਓਏ ਮਸਾਂ ਬਸਿਆ, ਐ ਨਾ ਕਰਿਆ ਕਰ ਤੂੰ, ਮਾੜੀ ਜਿਹੀ ਗੱਲ ਤੇ ਰੁੱਸੇ।
ਹਾਂ ਫਿਰ ਤੁਸੀਂ ਆਪਦੇ ਲੱਛਣ ਸੁਧਾਰੋ। ਨਾਲੇ ਮੇਰੀ ਗੱਲ ਸੁਣ ਲੈ, ਹੁਣ ਕਹ ਜਿਹੜੇ ਬਾਹਰ ਕਾਂਡ ਕਰਕੇ ਆਉਣੇ ਆ, ਕਰੀ ਜਾਇਆ ਕਰ। ਆ ਹੱਥ ਜੋੜੇ ਤੁਹਾਡੇ ਮੂਹਰੇ ਨਾਲੇ ਉਹਦੇ ਮੂਹਰੇ, ਭਾਈ ਘਰੇ ਮੇਰੇ ਤੋਂ ਨੀ ਲਾਂਭੇ ਸੁਣੇ ਜਾਂਦੇ ਹੈਗੇ, ਸਿੱਧੀ ਜੀ ਗੱਲ ਹੈ। ਮੈਂ ਤਾਂ ਆਪਦੇ ਪੇਕੇ ਵਗ ਜਾਊਂਗੀ। ਨਹੀਂ ਹਾਂ ਤੇਰੇ ਕਾਹਨੂੰ ਕਦੇ ਸੁਣੇ ਨੇ ਬਥੇਰੀਆਂ, ਜਦੋਂ ਵਿਆਹ ਕੇ ਆਈ ਸੀ ਬਥੇਰੇ ਤੀਵੀਆਂ ਦੱਸਦੀਆਂ ਹੁੰਦੀਆਂ ਸੀਗੀਆਂ।
ਮੇਰਾ ਲਾਂਭਾ ਸੁਣਿਆ ਕਦੇ ਤੈਂ? ਜ- ਉਹ ਗੱਲਾਂ ਪੁਰਾਣੀਆਂ ਗੱਲਾਂ ਛੱਡ, ਤੂੰ ਹੁਣ ਦੀ ਗੱਲ ਕਰ।
ਕਿਉਂ ਸੀਗੀਆਂ ਪੁਰਾਣੀਆਂ?
ਉਹਦਾ ਹੁਣ ਜਿਹੜੀ ਲਾ ਮਿੱਟੀ ਪਾ ਨਾ ਪਰ ਤਾਂ ਮੈਨੂੰ ਤੇਰੀ ਸਹੁੰ ਲੱਗੇ ਲੈ ਜੇ ਕਿਸੇ ਨੇ ਅੱਖ।
ਹੁਣ ਦੀਆਂ ਸੁਣਾਵਾਂ ਫੇਰ? ਸੁਣਾਵਾਂ
ਹੈਂ
ਹੈਂ? ਫੇਰ ਤੈਨੂੰ ਗੱਲ ਨਹੀਂ ਆਉਣੀ।
ਮੈਂ ਕੀ ਕਰਨੀ ਤੂੰ?
ਕਾਲਜਾ ਕਰਦੀ ਆਂ ਆਪਦਾ, ਕਰ ਲਾਂ?
ਚਾਹ ਕਰ ਲੈ।
ਥੋੜਾ ਤਾਂ ਹੋਕੜਾ ਬੋਲੇ ਹੀ ਰਹਿੰਦਾ ਚਾਹ ਦਾ।
ਬਣਾਓ ਭਾਈ ਚਾਹ ਦੀ ਘੁੱਟ।
ਲਿਆ ਰਿਆ ਬਾਈ, ਲਿਆ ਰਿਆ ਆ ਕਰੀ,
ਉਹਨੂੰ ਪਿਆ ਦੇ ਮੂੰਹ ਤੇ, ਮੈਂ ਤਾਂ ਨਹੀਂ ਬਣਦੀ, ਮੈਂ ਤਾਂ ਗਰਮ ਪਾਣੀ ਕਰਦੀ ਨਹਾਉਣੀ ਆ ਮੈਂ।
ਮੈਂ ਆਪ ਕਰ ਲੈਣਾ ਫਿਰ,
ਤੇ ਫਿਰ ਕਰ ਲੈ, ਮੇਰੇ ਤੇ ਕੀ ਰੋਬ ਹੈ, ਲੈ ਚੱਕ ਤੂੰ ਹੀ ਕਰ ਲੈ।
ਮੈਂ ਤਾਂ ਗੈਸ ਤੇ ਕਰੂੰ।
ਐਵੇਂ ਕਿਵੇਂ ਗੈਸ ਤੇ ਕਰੇਗਾ? ਪਤਾ ਕਿੱਡਾ ਮਹਿੰਗਾ ਸਿਲੰਡਰ ਹੈ, ਮਹਿੰਗਾਈ ਇੰਨੀ ਹੋਈ ਪਈ ਐ। ਦੋਨੇ ਜਾਣੇ ਤੁਸੀਂ ਘਰੇ ਬੈਠੇ ਰਹਿੰਦੇ ਹੋ, ਆ ਮਾੜੇ ਮੋਟੇ ਮੱਝ ਦੇ ਦੁੱਧ ਦੇ ਪੈਸੇ ਆਉਂਦੇ ਤਾਂ ਗੁਜ਼ਾਰਾ ਘਰ ਦਾ ਚੱਲੀ ਜਾਂਦਾ।
ਹੂੰ ਗੁਜ਼ਾਰਾ ਚੱਲੀ।
ਕੋਈ ਲੋੜ ਨਹੀਂ ਹੈਗੀ ਸਿਲੰਡਰ ਫੂਕਣ ਦੀ, ਧਰਨੀ ਆ ਚੁੱਲ੍ਹੇ ਤੇ ਚਾਹ ਧਰ ਲੈ, ਆਪੇ ਮਜਾ ਲੈ, ਤੇਰਾ ਟੁੱਟੇ ਨੇ।
ਓਏ ਅੱਗ ਤਾਂ ਮਚਾ ਜਾ।
ਦੁੱਧ ਤਾਂ ਲਿਆ ਦੇ ਪਾ ਕੇ, ਫਿਰ ਕਹੀਂ ਵੱਧ ਪਾ ਲਿਆ।
ਉਹ ਬਣੀ ਨਹੀਂ ਚਾਹ ਜੇ, ਤੂੰ ਆਪੇ ਲੱਗਿਆ ਪਿਆ।
ਅੱਗ ਮਚਾ ਅੱਗ ਮਚਾ ਰਹੀ ਦੀ ਬਾਈ, ਮੱਚ ਨਹੀਂ ਰਹੀ।
ਓਏ ਉਹ ਕਿੱਧਰ ਭੱਗੀ, ਕਿੱਧਰ ਭੱਗੀ?
ਬਾਗੀ ਅੰਦਰ ਛੱਡ ਗਈ ਸਾਰਾ ਕੁਝ। ਉਹ ਕਹਿੰਦੀ ਵਗ ਜਾਂਦੀ ਆ ਪਿੰਡ ਨੂੰ, ਰੋਟੀ ਪਾਣੀ ਤੋਂ ਔਖੇ ਹੋ ਜਾਣਗੇ।
ਬਾਗੀ ਅੰਦਰ ਕਿਉਂ?
ਯਾਰ ਕਿਉਂ ਇਹੋ ਜਿਹੀਆਂ ਗੱਲਾਂ ਕਰਦਾ ਤੂੰ?
ਕੀ ਕਰਤਾ ਮੈਂ,
ਆ ਜਿਹੜਾ ਲੰਬੇ ਹੁੰਦੇ ਨੇ, ਕਾਹਨੂੰ ਇਹ ਕੰਮ ਕਰਦਾ? ਨਾ ਨਾ ਮੈਂ ਉੱਧਰ ਜੋਗਾ, ਨਾ ਮੈਂ ਉੱਧਰ ਜੋਗਾ, ਮੈਂ ਵਿਚਾਲੇ ਫਸ ਜਾਣਾ।
ਕੀ ਕਰਤਾ ਹੁਣ ਮੈਂ?
ਭਾਈ ਕਾਹਤੋਂ ਜਾਣ ਬਣਦਾ, ਸਾਰਾ ਪਤਾ ਤੈਨੂੰ, ਤੈਂ ਕੀ ਕਰਿਆ, ਕੀ ਲੋੜ ਆ ਹੈ?
ਚੱਲ ਤੂੰ ਟੈਨਸ਼ਨ ਨਾ ਲੈ, ਬਾਗੀ ਉਹ। ਹੁਣ ਤੂੰ ਘਬਰਾ ਨਾ ਜਾਵੀਂ, ਹੁਣ ਮੈਂ ਜੱਬੇ ਮੁਕਾ ਦਿੰਨਾ, ਠੀਕ ਆ? ਤੈਨੂੰ ਰੋਟੀ ਤੋਂ ਭੁੱਖਾ ਨਹੀਂ ਮਰਨ ਦਿੰਦਾ ਮੈਂ। ਹੁਣ ਬੁਲਾਈ ਨਾ ਉਹਨੂੰ, ਲਿਆਈ ਨਾ।
ਜੱਬ ਨੂੰ ਕਾਹਦਾ ਨਾ, ਇਹ ਕਿਹੜੀ ਗੱਲ ਕਰਕੇ ਗਿਆ ਹਾਲਾ? ਚੱਲ ਦੇਖੀ ਜਾਊਗੀ।
ਨਾਲੇ ਮੇਰੀ ਗੱਲ ਸੁਣ, ਆਪਣਾ ਪਿੰਡ ਆ ਗਿਆ, ਨਾਲੇ ਆ ਗਿਆ ਆਪਣਾ ਘਰ।
हम्म, हम्म,
ਇੱਕ ਤੋਂ ਹਮਕੋ ਤੁਮਕੇ ਨਹੀਂ ਕਰਨਾ ਚਾਹਾਂਗੇ, ਹਿੰਦੀ ਨਹੀਂ ਬੋਲਣਾ, ਚੂਪ ਰਹਿਣਾ ਹੈ, ਜੰਮੀ ਚੂਪ, ਠੀਕ ਆ?
ठीक है सरदार, ठीक है। शाम को मच्छी चावल तो मिलेगा ना?
ਉਹ ਤੈਨੂੰ ਮਿਲ ਜੂ ਮੱਛੀ ਚੌਲ ਵੀ, ਹੌਲੀ ਬੋਲ। ਆ ਜਾ। ਓ ਪੂਰਿਆ, ਉਹ ਲਿਆ ਤੇਲ ਫਟਾਫਟ। ਹਾਂ ਕੋਈ ਨਾ, ਆ ਜਾ ਆ ਜਾ। ਲਾ ਲਾ ਪੈਰੀ ਹੱਥ ਲਾ ਭਾਬੀ ਦੇ, ਪੈਰੀ ਹੱਥ ਲਾ ਬਈ, ਪੈਰੀ ਹੱਥ ਭਾਬੀ ਦੇ।
ਭਾਬੀ
ਬੂ ਬੇ
ਕੀ ਹੋ ਗਿਆ?
ਬੇ ਆ ਕਿਹਦਾ ਕੁਛ ਹੈ?
ਆ ਕੀ ਕਰ ਲਿਆ?
ਉਹ ਜਿਹੜਾ ਕੁਝ ਤੁਸੀਂ ਕਰੋ ਉਹੀ ਮੈਂ ਕਰਿਆ, ਮੈਂ ਕੀ ਕੁਛ ਅੱਡ ਕਰਤਾ ਦੁਨੀਆ ਤੋਂ?
ਸਾਲੇ ਅੱਜ ਤਾਂ ਇੱਜ਼ਤ ਨਾਲ ਵਿਆਹ ਕਰਾ ਕੇ ਆਈ ਸੀ
ਅਸੀਂ
ਮੈਂ ਵੀ ਇੱਜ਼ਤ ਨਾਲ ਲੈ ਕੇ ਆਇਆ, ਮੇਰੇ ਮਗਰ ਕਿਹੜਾ ਚੋਰ ਲੱਗ ਰਹੇ ਨੇ? ਦੇਖ, ਮੈਂ ਵੀ ਇੱਜ਼ਤ ਨਾਲ ਲੈ ਕੇ ਆਇਆ।
ਨਾ ਜੇਠ ਜੀ, ਆ ਕਿਹਦਾ ਕੁਛ ਹੈ?
ਸਾਡੇ ਨਾਲ ਤਾਂ
ਭਾਈ ਦੇਖ, ਸੂਤ ਬੋਲ, ਮੇਰੇ ਘਰ ਵਾਲੀ ਆ ਇਹ, ਇਹ ਘਰ ਦੀ ਮਾਲਕ ਆ ਇਹ ਹੁਣ।
ਕਿ ਆ ਲੈ ਲਾ ਡੋਕੇ ਹੁਣ
ਬੂ ਬੇ, ਮੈਂ ਕੀ ਡੋਕੇ ਲੈ ਲਾ? ਤੇਰਾ ਬੇੜਾ ਬੈਠਾ ਮਰਨਿਆ, ਤੇਰੇ ਕੰਡੇ ਬੀਜੇ ਹੋਏ ਨੇ।
ਤੇਰੇ ਕੰਡੇ ਵਿੱਚ ਹੋਏ ਨੇ। ਉਹ ਜੇ ਚੱਜ ਨਾਲ ਰੋਟੀ ਪਾਣੀ ਦੇ ਦਿੰਦੀ, ਕਾਹਨੂੰ
ਹਾਂ,
ਉਹ ਚੁੱਪਾ,
ਸਿਆਪਾ ਕਰਦਾ ਇਹ?
ਮੈਂ ਕਾਹਨੂੰ ਨੀ ਦਿੰਦੀ ਸੀ ਰੋਟੀ?
ਆਜੋ ਆਜੋ ਆਜੋ,
ਮੈਂ ਤੈਨੂੰ ਗੁਆਂਢੀ ਆ।
ਮੈਂ ਤੇਰੇ
ਮੇਰੀ ਗੱਲ ਤਾਂ ਜੇਠ ਜੀ ਨਾ, ਮੇਰੀ ਗੱਲ ਸੁਣੋ।
ਲੜਨੇ ਦੋ, ਲੜਨੇ ਦੋ ਨਾ।
ਹਾਂ, ਇਹਨੇ ਕੀ ਨਵਾਂ ਚੰਦ ਚੜਾਤਾ ਹੁਣ?
ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਕੰਮ ਕਰਤਾ ਤੇਰੇ ਜੇਠ ਨੇ।